ਸ਼ੰਭੂ ਬਾਰਡਰ ਵਿਖੇ ਮੌਜੂਦ ਆ, ਜਿੱਥੇ ਕਿ ਬੀਤੇ ਦਿਨ ਸਥਿਤੀ ਬੜੀ ਤਣਾਅਪੂਰਵਕ ਬਣੀ ਹੋਈ ਸੀ। ਕਾਲ ਦਿੱਤੀ ਜਾਂਦੀ ਹੈ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਕਰਨ ਦੀ, ਜਿਸ ਨੂੰ ਲੈ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਕਿਸਾਨ ਇੱਥੇ ਇਕੱਠੇ ਹੋ ਗਏ ਸੀ ਤੇ ਦੋਨੋਂ ਪਾਸਿਓਂ ਜਿਹੜੀਆਂ ਸਥਿਤੀਆਂ ਸੀ ਉਹ ਦੇਖਣ ਨੂੰ ਮਿਲੀਆਂ। ਫਿਲਹਾਲ ਅੱਜ ਦੇ ਜਿਹੜੀ ਗੱਲ ਕੀਤੀ ਜਾਵੇ ਤਾਂ ਹਾਲਾਤ ਬੜੇ ਸ਼ਾਂਤਪੂਰਵਕ ਨੇ। ਇਹ ਤੂਫਾਨ ਤੋਂ ਬਾਅਦ ਦੀ ਸ਼ਾਂਤੀ ਵੀ ਕਹੀ ਜਾ ਸਕਦੀ ਹੈ। ਬਿਲਕੁਲ ਦੋਨੋਂ ਪਾਸਿਓਂ ਪੂਰੀ ਤਰ੍ਹਾਂ ਸਿਚੁਏਸ਼ਨ ਸ਼ਾਂਤ ਹੋ ਚੁੱਕੀ ਹੈ। ਹਾਲਾਂਕਿ ਸਾਹਮਣੇ ਜਿੱਥੇ ਕਿ ਹਰਿਆਣਾ ਫੋਰਸ ਦੇ ਜਵਾਨ ਮੌਜੂਦ ਨੇ, ਉਹਨਾਂ ਨੇ ਵਾਰਨਿੰਗ ਜਿਹੜੀ ਆ ਫਲੈਕਸਾਂ ਰਾਹੀਂ ਲਾਈ ਹੋਈ ਆ, ਇਸ਼ੂ ਕੀਤੀ ਹੋਈ ਆ, ਦਫਾ ਇੱਕ ਸੌ ਚੁਤਾਲੀ ਲਾਈ ਹੋਈ ਆ, ਕਾਨੂੰਨੀ ਕਾਰਵਾਈ ਕਰਨ ਦੇ ਲਈ ਕਿਹਾ ਗਿਆ। ਪਰ ਇੱਥੇ ਬੀਤੇ ਦਿਨ ਗੋਲੇ ਵੀ ਦਾਗੇ ਜਾ ਰਹੇ ਸੀ, ਸਥਿਤੀਆਂ ਪੈਨਿਕ ਵੀ ਹੋਈਆਂ ਹੋਈਆਂ ਸਨ, ਪਰ ਹੁਣ ਦੋਨੋਂ ਪਾਸਿਓਂ ਸਥਿਤੀਆਂ ਕੰਟਰੋਲ ਹੋ ਚੁੱਕੀਆਂ, ਮਾਹੌਲ ਸ਼ਾਂਤ ਹੋ ਚੁੱਕਿਆ, ਕਿਉਂਕਿ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਜਾਣ ਦੇ ਆਪਣੇ ਫੈਸਲੇ ਨੂੰ ਹਜੇ ਪੈਂਡਿੰਗ ਕਰ ਦਿੱਤਾ ਗਿਆ ਹੈ, ਦੋ ਦਿਨ ਲਈ ਸਥਗਿਤ ਕਰ ਦਿੱਤਾ ਗਿਆ ਇਸ ਧਰਨੇ ਨੂੰ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਆ ਹੁਣ ਜੋ ਜ਼ਖਮੀ ਕਿਸਾਨ ਹੋਏ ਨੇ, ਜੋ ਹਾਲਾਤ ਬਣੇ, ਉਹਨਾਂ ਦਾ ਜਾਇਜ਼ਾ ਲਵਾਂਗੇ। ਫਿਲਹਾਲ ਦੇ ਲਈ ਅਗਲੀ ਕਾਰਵਾਈ ਉਸ ਤੋਂ ਬਾਅਦ ਦੱਸੀ ਜਾਵੇਗੀ। ਸੋ ਇਹ ਹਰਿਆਣਾ ਵਾਲੇ ਸਾਈਡ ਦੀਆਂ ਸਥਿਤੀਆਂ ਨੇ ਤੇ ਪੰਜਾਬ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ ਜਾਂ ਕਿਸਾਨ ਧਰਨੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਦੇਖੋ ਕਿ ਅੱਜ ਇਸ ਧਰਨੇ ਦੇ ਵਿੱਚ ਸਵੇਰ ਤੋਂ ਹੀ ਕੇਵਲ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਨਜ਼ਰ ਆ ਰਹੇ ਨੇ, ਜਾਂ ਕਹੀਏ ਕਿ ਜਿਹੜੇ ਪੱਕੇ ਤੌਰ ਤੇ ਧਰਨੇ ਲਈ ਆਏ ਨੇ ਉਹੀ ਨਜ਼ਰ ਆ ਰਹੇ ਨੇ, ਤੇ ਜਿਹੜੇ ਬਹੁਤ ਸਾਰੇ ਸੀ, ਜਿਹੜੇ ਆਲੇ ਦੁਆਲੇ ਦੇ ਪਿੰਡਾਂ ਤੋਂ ਲੋਕ ਆਏ ਹੋਏ ਸੀ, ਜਿਹੜੇ ਇਸ ਧਰਨੇ 'ਚ ਹਿੱਸਾ ਲੈਣ ਲਈ ਲੋਕ ਆਏ ਹੋਏ ਸੀ, ਉਹ ਇੱਥੇ ਹੁਣ ਕੋਈ ਨਜ਼ਰ ਨਹੀਂ ਆ ਰਿਹਾ। ਇੰਤਜ਼ਾਮ ਪੁਖਤਾ ਕੀਤੇ ਗਏ ਸਨ, ਕਰੇਨਾਂ, ਜੇਸੀਬੀਆਂ, ਪੋਪਲਾਈਨਾਂ ਮੰਗਾਈਆਂ ਗਈਆਂ ਸੀ, ਪਰ ਉਹਦਾ ਇਸਤੇਮਾਲ ਨਹੀਂ ਕੀਤਾ ਗਿਆ। ਤੇ ਦੂਜੇ ਪਾਸੇ ਜੇਕਰ ਹਰਿਆਣਾ ਫੋਰਸ ਦੀ ਗੱਲ ਕੀਤੀ ਜਾਵੇ ਤਾਂ ਇੰਤਜ਼ਾਮ ਉਹਨਾਂ ਵੱਲੋਂ ਵੀ ਮੁਕੰਮਲ ਕੀਤੇ ਗਏ ਸਨ। ਸਥਿਤੀਆਂ ਦੇ ਵਿੱਚ ਜ਼ਿਆਦਾ ਤਣਾਅ ਨਾ ਆਵੇ, ਕਲੈਸ਼ ਨਾ ਆਵੇ, ਇਸ ਨੂੰ ਰੋਕਿਆ ਵੀ ਗਿਆ। ਹਾਲਾਂਕਿ ਸ਼ੰਭੂ ਦੇ ਉੱਤੇ ਫਿਰ ਵੀ ਓਡਾ ਵੱਡਾ ਨੁਕਸਾਨ ਨਹੀਂ ਹੋਇਆ ਜਿੰਨਾ ਖਨੌਰੀ ਦੇ ਵਿਖੇ ਹੋਇਆ ਸੀ। ਖਨੌਰੀ 'ਚ ਇੱਕ ਜਿਹੜਾ ਨੌਜਵਾਨ ਦੀ ਮੌਤ ਵੀ ਹੁੰਦੀ ਆ, ਬਹੁਤ ਸਾਰੇ ਜ਼ਖਮੀ ਵੀ ਹੁੰਦੇ ਆ। ਸ਼ੰਭੂ ਦੀ ਗਿਣਤੀ ਕੇਵਲ ਗਿਆਰਾਂ ਦੱਸੀ ਗਈ ਆ ਜ਼ਖਮੀਆਂ ਦੀ, ਤੇ ਖਨੌਰੀ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੌ ਸਤਾਹਠ ਦੇ ਕਰੀਬ ਦੱਸੀ ਗਈ ਆ। ਦੇਖੋ, ਇਦਾਂ ਦੇ ਜਿਹੜੇ ਬੰਬ ਸੀ ਹਜੇ ਤੱਕ ਉਹਨਾਂ ਦੇ ਹੋਲਸ ਨੇ ਜਿਹੜੇ ਇੱਥੇ ਪਏ ਨੇ, ਉਹਨਾਂ ਦੇ ਸ਼ੈੱਲ ਇੱਥੇ ਪਏ ਨੇ, ਜਿਨ੍ਹਾਂ ਨੂੰ ਜਿਹੜਾ ਆ ਜਦ ਇੱਥੇ ਸਿੱਟਿਆ ਗਿਆ ਸੀਗਾ ਹਰਿਆਣਾ ਦੀ ਫੋਰਸ ਵੱਲੋਂ ਰੋਕਣ ਦੇ ਲਈ। ਪਰ ਹੁਣ ਸਥਿਤੀਆਂ ਸ਼ਾਂਤ ਹੋਣ ਕਰਕੇ ਜਿਹੜੇ ਲੋਕ ਨੇ ਉਹ ਸ਼ਾਂਤੀਪੂਰਵਕ ਤਰੀਕੇ ਨਾਲ ਇੱਥੇ ਖੜੇ ਨੇ, ਗਿਣਤੀ ਵੀ ਘਟ ਚੁੱਕੀ ਹੈ ਤੇ ਉੱਥੇ ਹੀ ਦੋਨਾਂ ਪਾਸੇ ਸ਼ਾਂਤੀ ਵੀ ਨਜ਼ਰ ਆ ਰਹੀ ਹੈ। ਹਾਲਾਂਕਿ ਇੱਕ ਸੁਖਾਵਾਂ ਮੈਸੇਜ ਆ, ਪਰ ਹੁਣ ਧਰਨੇ ਦਾ ਬਣੇਗਾ ਕੀ? ਕੀ ਵਾਕਈ ਦਿੱਲੀ ਕੂਚ ਕੀਤਾ ਜਾਵੇਗਾ ਜਾਂ ਫਿਰ ਜਿਹੜਾ ਆ ਇੱਥੇ ਹੀ ਡੇਰੇ ਲਾਏ ਜਾਣਗੇ? ਹਾਲਾਂਕਿ ਇਹ ਜਿਹੜੀ ਰੱਸੀ ਲਾਈ ਗਈ ਹੈ ਉੱਥੇ ਪਹਿਲਾਂ ਹੀ ਜਿਹੜੀ ਇਹ ਲਾਈ ਗਈ ਸੀ, ਉਸ ਨੂੰ ਜਿਹੜਾ ਆ ਇੱਥੋਂ ਇੱਕ ਬਾਉਂਡਰੀ ਬਣਾਇਆ ਗਿਆ ਸੀ ਜਥੇਬੰਦੀਆਂ ਵੱਲੋਂ, ਕਿਸਾਨ ਆਗੂਆਂ ਵੱਲੋਂ ਤੇ ਵਲੰਟੀਅਰਾਂ ਨੂੰ। ਜਿਸ ਤਰੀਕੇ ਨਾਲ ਤੁਸੀਂ ਬਜ਼ੁਰਗ ਦੇਖ ਰਹੇ ਹੋ, ਵਲੰਟੀਅਰ ਨੇ ਉਹ ਇੱਥੇ ਹੀ ਜਿਹੜਾ ਲਾਏ ਗਏ ਸੀ ਕਿ ਅੱਗੇ ਕੋਈ ਨਾ ਵਧੇ। ਫਿਰ ਵੀ ਕੱਲ੍ਹ ਵੀ ਬਾਰ-ਬਾਰ ਅਪੀਲ ਤੋਂ ਬਾਅਦ ਜਿਹੜੇ ਨੇ ਅੱਗੇ ਵਧਦੇ ਗਏ ਤੇ ਦੂਜੇ ਪਾਸਿਓਂ ਅਥਰੂ ਗੈਸ ਦੇ ਗੋਲੇ ਦਾਗੇ ਜਾਣ ਲੱਗੇ। ਸਥਿਤੀਆਂ ਦੇ ਵਿੱਚ ਤਣਾਅ ਰਿਹਾ, ਦੇਰ ਸ਼ਾਮ ਤੱਕ ਇਹ ਤਣਾਅ ਘਟਦਾ ਗਿਆ ਤੇ ਅੱਜ ਪੂਰੇ ਸਵੇਰ ਤੱਕ ਤਣਾਅ ਬਿਲਕੁਲ ਖਤਮ ਹੋ ਚੁੱਕਿਆ ਸੀ। ਇੱਕ ਦਿਨ ਹੋਰ ਨਿਕਲ ਚੁੱਕਿਆ ਤੇ ਤਣਾਅ ਹੁਣ ਇੱਥੇ ਨਜ਼ਰ ਨਹੀਂ ਆ ਰਿਹਾ, ਬਿਲਕੁਲ ਸ਼ਾਂਤੀ ਆ। ਹੁਣ ਦੋ ਦਿਨ ਤੋਂ ਬਾਅਦ ਜਦ ਕਿਸਾਨ ਆਗੂ ਕੋਈ ਵੱਡਾ ਫੈਸਲਾ ਲੈਣਗੇ ਤਾਂ ਫਿਰ ਦੇਖਣ ਵਾਲਾ ਹੋਵੇਗਾ ਕਿ ਵਾਕਈ ਇੱਥੇ ਹੀ ਧਰਨੇ ਲਾਏ ਜਾਂਦੇ ਨੇ, ਦਿੱਲੀ ਜਾਂ ਕੂਚ ਕੀਤਾ ਜਾਂਦਾ ਹੈ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, Shambhu border.